ਦੇਸ਼ ਦੇ ਵਿੱਚ ਲੋਕ ਸਭਾ ਇਲੈਕਸ਼ਨ ਦਾ ਅਖਾੜਾ ਜਿਹੜਾ ਉਹ ਮਗਣਾ ਸ਼ੁਰੂ ਹੋ ਚੁੱਕਿਆ ਹੈ, ਤਮਾਮ ਪਾਰਟੀਆਂ ਇਲੈਕਸ਼ਨ ਮੋਡ 'ਚ ਨੇ। ਮੈਂ ਗੱਲ ਪੰਜਾਬ ਦੀ ਤੇ ਸਿਟੀ ਬਿਊਟੀਫੁਲ ਚੰਡੀਗੜ੍ਹ ਦੀ ਕਰੂੰਗਾ, ਤਾਂ ਮੇਰੇ ਨਾਲ ਇਸ ਵੇਲੇ ਪੰਜਾਬ ਕਾਂਗਰਸ ਦੇ ਨੌਜਵਾਨ ਆਗੂ ਸਚਿਨ ਗਾਲਿਬ ਮੌਜੂਦ ਨੇ। ਗਾਲਿਬ ਸਾਹਿਬ, ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਗਾਲਿਬ ਸਾਹਿਬ, ਸਿਆਸਤ ਭਖਣੀ ਤੇਜ਼ ਹੋ ਗਈ ਹੈ, ਤਾਂ ਪਹਿਲਾਂ ਤਾਂ ਕਾਂਗਰਸ ਦੀ ਕਿੰਨੀ ਕੁ ਤਿਆਰੀ ਹੈ ਇਲੈਕਸ਼ਨ ਨੂੰ ਲੈ ਕੇ, ਖਾਸ ਕਰਕੇ ਚੰਡੀਗੜ੍ਹ ਤੇ ਪੰਜਾਬ ਦੇ ਵਿੱਚ?
ਦੇਖੋ ਜੀ, ਚੰਗੀ ਤਿਆਰੀ ਇਲੈਕਸ਼ਨ ਦੀ, ਦੋ ਹਜ਼ਾਰ ਚੌਵੀ ਦੀ ਚੋਣਾਂ ਆ ਗਈਆਂ ਨੇ।
ਹੂੰ
ਪੰਜਾਬ ਕਾਂਗਰਸ ਤੇ ਚੰਡੀਗੜ੍ਹ ਕਾਂਗਰਸ ਦੋਵੇਂ ਵਧੀਆ ਤਰੀਕੇ ਨਾਲ ਤਿਆਰੀ ਕਰੇ ਜਾਂਦੇ ਆ।
ਹੂੰ
ਹਜੇ ਅਲਾਈਅੰਸ ਕਲੀਅਰ ਨਹੀਂ ਹੈ, ਪੰਜਾਬ ਦੇ ਵਿੱਚ ਵੀ ਇਕੱਲੇ ਲੜ ਰਹੇ ਆ ਕਿ ਅਲਾਈਅੰਸ ਦੇ ਨਾਲ ਲੜਨਗੇ।
ਹੂੰ
ਹੋਪਫੁਲੀ ਸਕਰੀਨਿੰਗ ਕਮੇਟੀ ਦੀ ਮੀਟਿੰਗ ਕੱਲ ਵੀ ਹੋਈ ਸੀਗੀ ਤੇ ਅੱਜ ਵੀ ਹੈ, ਉਹਦੇ ਵਿੱਚ ਕਲੀਅਰ ਹੋ ਜਾਊਗਾ ਵੀ ਚੰਡੀਗੜ੍ਹ ਦੇ ਵਿੱਚ ਤਾਂ ਆਮ ਆਦਮੀ ਦੇ ਨਾਲ ਅਸੀਂ ਅਲਾਈਅੰਸ ਦੇ ਵਿੱਚ ਲੜ ਰਹੇ ਹਾਂ।
ਹੂੰ
ਪਿਛਲੇ ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਵਿੱਚ ਵੀ ਆਮ ਆਦਮੀ ਤੇ ਕਾਂਗਰਸ ਨੇ ਮਿਲ ਕੇ ਮੇਅਰ ਬਣਾਇਆ ਚੰਡੀਗੜ੍ਹ ਦੇ ਵਿੱਚ, ਜੋ ਪੂਰੇ ਦੇਸ਼ ਦੇ ਵਿੱਚ ਮਸ਼ਹੂਰ ਹੋਇਆ, ਉਹ ਸਾਰਿਆਂ ਨੂੰ ਪਤਾ ਵੀ ਕਿਸ ਤਰੀਕੇ ਨਾਲ ਡੈਮੋਕ੍ਰੇਸੀ ਦਾ ਮਰਡਰ ਕੀਤਾ ਗਿਆ ਸੀ ਬੀਜੇਪੀ ਨੇ ਤੇ ਅਸੀਂ ਉਹ ਮੇਅਰ ਬਣਾਇਆ।
ਜੀ
ਹੁਣ ਪੰਜਾਬ ਦੇ ਵਿੱਚ ਕਲੀਅਰ ਦੋ ਤਿੰਨ ਦਿਨਾਂ ਦੇ ਵਿੱਚ ਹੋਊਗਾ ਵੀ ਕਿਸ ਤਰੀਕੇ ਨਾਲ ਅਲਾਈਅੰਸ ਦੇ ਨਾਲ ਲੜਨਾ ਤੇ ਇਕੱਲੇ ਇਕੱਲੇ ਲੜਨਾ।
ਅੱਛਾ ਗਾਲਿਬ ਸਾਹਿਬ, ਬਹੁਤ ਵੱਡੀ ਸਮੱਸਿਆ ਹੈ ਇਸ ਵੇਲੇ ਦੇਖਿਆ ਜਾਵੇ, ਮੈਂ ਚੰਡੀਗੜ੍ਹ ਦਾ ਜ਼ਿਕਰ ਕਰਦਾ ਸਭ ਤੋਂ ਪਹਿਲਾਂ, ਦੋ ਵਾਰ ਜਿਹੜੇ ਨੇ ਇੱਥੋਂ ਸਾਬਕਾ ਕੇਂਦਰੀ ਮੰਤਰੀ ਪਵਨ ਬੰਸਲ ਚੋਣ ਹਾਰ ਚੁੱਕੇ ਨੇ, ਤਾਂ ਹੁਣ ਫੇਰ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਉਹੀ ਲੜਨਗੇ, ਹਾਲਾਂਕਿ ਮਨੀਸ਼ ਤਿਵਾੜੀ ਜੀ ਦਾ ਵੀ ਨਾਂ ਲਗਾਤਾਰ ਚੱਲ ਰਿਹਾ। ਤਾਂ ਕੀ ਲੱਗਦਾ, ਫਾਈਟ ਲਈ ਤਿਆਰ ਹੋ? ਕਿਉਂਕਿ ਦੁਚਿੱਤੀ ਇਹ ਹੈ ਕਿ ਇੱਥੇ ਅਲਾਈਅੰਸ ਹੈ, ਪੰਜ ਸੱਤ ਕਿਲੋਮੀਟਰ ਮੋਹਾਲੀ ਜਾਣ ਤੋਂ ਬਾਅਦ ਅਲਾਈਅੰਸ ਮੁੱਕ ਜਾਂਦਾ ਹੈ।
ਨਹੀਂ, ਬਿਲਕੁਲ ਜੀ, ਦੇਖੋ ਤੁਸੀਂ ਸਹੀ ਗੱਲ ਕਹੀ। ਪਹਿਲੀ ਗੱਲ ਤਾਂ ਜੋ ਟਿਕਟ ਹੈ, ਮੈਨੂੰ ਲੱਗਦਾ ਪਵਨ ਬੰਸਲ ਜੀ ਨੂੰ ਮਿਲਣੀ ਚਾਹੀਦੀ ਹੈ ਤੇ ਉਹਨਾਂ ਨੂੰ ਮਿਲੂਗੀ ਵੀ, ਕਿਉਂਕਿ ਜੋ ਚੰਡੀਗੜ੍ਹ ਦੇ ਵਿੱਚ ਜਿੰਨਾ ਜਿੰਨੇ ਕੰਮ ਉਹਨਾਂ ਨੇ ਕਰਾਏ ਨੇ, ਉਹ ਕੋਈ ਵੀ ਕੈਂਡੀਡੇਟ ਨਹੀਂ ਕਰਾ ਸਕਦਾ, ਭਾਵੇਂ ਉਹ ਕੋਈ ਕਾਂਗਰਸ ਦਾ ਕੈਂਡੀਡੇਟ ਹੋਵੇ ਜਾਂ ਬੀਜੇਪੀ ਦੇ ਕਿਰਨ ਖੇਰ ਜੀ ਹੋਣ। ਜੇ ਅਸੀਂ ਅੱਜ ਵੇਖਦੇ ਹਾਂ ਚੰਡੀਗੜ੍ਹ ਦੇ ਵਿੱਚ ਇੰਨੇ ਪਾਰਕ ਹੈ, ਇਹ ਪਾਰਕ ਦਾ ਕਨਸੈਪਟ ਸੀਗਾ, ਇਹ ਪਵਨ ਬੰਸਲ ਜੀ ਲੈ ਕੇ ਆਏ ਸੀਗੇ। ਕੋਈ ਪਾਰਕ ਨਹੀਂ ਹੁੰਦਾ ਸੀ ਇੱਥੇ, ਸਲਿੱਪ ਰੋਡ ਸੀਗੀਆਂ ਸਾਡੀਆਂ, ਆ ਸਲਿੱਪ ਰੋਡ ਦਾ ਕਨਸੈਪਟ ਪਵਨ ਬੰਸਲ ਜੀ ਲੈ ਕੇ ਆਏ ਸੀ। ਬਹੁਤ ਕੰਮ ਨੇ, ਜੇ ਕਲੋਨੀਆਂ, ਜੇ ਗਰੀਬ ਲੋਕਾਂ ਨੂੰ ਕਲੋਨੀਆਂ ਬਣੀਆਂ ਨੇ, ਜਿਹੜੇ ਧਨਾਸ ਵਾਲੇ ਫਲੈਟ ਹੋਣ, ਮਲੋਏ ਵਾਲੇ ਫਲੈਟ ਹੋਣ, ਉਹ ਮਿਲੇ ਨੇ ਲੋਕਾਂ ਨੂੰ, ਪਵਨ ਬੰਸਲ ਜੀ ਦੀ ਦੇਣ ਸੀਗੀ। ਉਸ ਤੋਂ ਬਾਅਦ ਕੋਈ ਕੰਮ ਨਹੀਂ ਹੋਇਆ। ਤਾਂ ਟਿਕਟ ਤਾਂ ਮੈਨੂੰ ਲੱਗਦਾ ਪਵਨ ਬੰਸਲ ਜੀ ਨੂੰ ਮਿਲਣੀ ਚਾਹੀਦੀ, ਕਿਉਂਕਿ ਸ਼ਹਿਰ ਦੀ ਇਹ ਡਿਮਾਂਡ ਹੈ, ਆ ਜ਼ਰੂਰਤ ਹੈ ਸ਼ਹਿਰ ਦੀ, ਕਿਉਂਕਿ ਜੋ ਦਸ ਸਾਲ ਕਿਰਨ ਖੇਰ ਨੇ ਕੀਤਾ, ਸ਼ਾਇਦ ਇੱਕ ਵੀ ਇਨਸਾਨ ਇਹ ਨਹੀਂ ਕਹਿ ਸਕਦਾ। ਮਿਲਣਾ ਵੀ ਬੜਾ ਔਖਾ ਹੁੰਦਾ ਉਹਨਾਂ ਤੋਂ, ਵੀ ਉਹਨਾਂ ਨੂੰ ਜੇ ਮਿਲਣਾ ਹੋਵੇ ਕੋਈ ਬੰਦਾ ਮਿਲ ਨਹੀਂ ਸਕਦਾ, ਕਿਉਂਕਿ ਉਹ ਸ਼ਾਇਦ ਦਸ ਸਾਲ ਦੇ ਵਿੱਚ ਨੌਂ ਸਾਲ ਤਾਂ ਦਿੱਲੀ ਰਹੀ ਹੈ, ਮੁੰਬਈ ਰਹੀ ਹੈ, ਉਹਨਾਂ ਦੇ ਪੀਏ ਸਾਂਭਦੇ ਸੀ ਕੰਮ। ਤੇ ਇਸ ਤਰੀਕੇ ਨਾਲ ਟਿਕਟ ਤਾਂ ਮੈਨੂੰ ਲੱਗਦਾ ਪਵਨ ਬੰਸਲ ਜੀ ਨੂੰ ਹੀ ਮਿਲੂਗੀ। ਤੇ ਦੂਜੀ ਸਭ ਤੋਂ ਵੱਡੀ ਗੱਲ ਕੀ ਹੈ ਅਲਾਈਅੰਸ ਦੀ, ਜਿਵੇਂ ਕਿਹਾ ਜੀ ਪੰਜ ਸੱਤ ਕਿਲੋਮੀਟਰ ਦੂਰ ਅਲਾਈਅੰਸ ਹੈ। ਬਿਲਕੁਲ, ਹੁਣ ਅਸੀਂ ਆਪ ਸਮਝਦੇ ਹਾਂ ਵੀ ਇੱਕ ਇਹ ਸਮਝ ਨਹੀਂ ਆਈ, ਸਾਨੂੰ ਵੀ ਨਹੀਂ ਸਮਝ ਆਈ ਵੀ ਕਿਸ ਤਰੀਕੇ ਦੀ ਪੋਲਿਟਿਕਸ ਹੈ। ਸ਼ਾਇਦ ਵੀ ਇੱਕ ਸਟੇਟ ਦੇ ਵਿੱਚ ਅਲਾਈਅੰਸ ਹੋ ਰਿਹਾ, ਇੱਕ ਦੇ ਵਿੱਚ ਨਹੀਂ ਹੋ ਰਿਹਾ, ਜੋ ਕਿ ਇਹ ਚੀਜ਼ਾਂ ਮੈਨੂੰ ਪਰਸਨਲ ਤੌਰ ਤੇ ਸਹੀ ਨਹੀਂ ਲੱਗਦੀਆਂ। ਅਲਾਈਅੰਸ ਹੁੰਦਾ ਹੈ ਜੇ ਆਲ ਪਾਰਟ ਆਲ ਸਟੇਟ ਅਲਾਈਅੰਸ ਹੁੰਦਾ ਹੈ, ਕਦੇ ਵੀ ਇਹ ਨਹੀਂ ਹੁੰਦਾ ਵੀ ਇੱਕ ਸਟੇਟ ਦੇ ਵਿੱਚ ਅਲਾਈਅੰਸ ਹੈ, ਇੱਕ ਦੇ ਵਿੱਚ ਨਹੀਂ ਹੈ। ਇਸ ਤਰੀਕੇ ਨਾਲ ਤੁਸੀਂ ਸਪੋਜ਼ ਕਰੋ ਕੋਈ ਲੀਡਰ, ਕਿਸੇ ਲੀਡਰ ਨੂੰ ਅਸੀਂ ਕਿਤੇ ਦਿੱਲੀ ਭੇਜਦੇ ਹਾਂ, ਉੱਥੇ ਉਹ ਚੰਗੀ ਗੱਲ ਕਰਕੇ ਆਊਗਾ ਅਲਾਈਅੰਸ ਪਾਰਟਨਰਸ ਬਾਰੇ, ਚੰਡੀਗੜ੍ਹ ਦੇ ਵਿੱਚ ਚੰਗੀ ਗੱਲ ਕਰੂਗਾ। ਜਿੱਥੇ ਅਲਾਈਅੰਸ ਨਹੀਂ ਹੈ, ਉੱਥੇ ਤਾਂ ਫਿਰ ਉਹਨੇ ਪੁੱਠਾ ਬੋਲਣਾ ਹੀ ਹੈ। ਤਾਂ ਇਹ ਨਹੀਂ ਹੋਣਾ ਚਾਹੀਦਾ ਸੀ।
ਪਰ ਗਾਲਿਬ ਸਾਹਿਬ, ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ, ਤੁਸੀਂ ਇੱਥੇ ਬੋਲ ਕੇ ਬਚ ਨਹੀਂ ਸਕਦੇ। ਇਹੀ ਤੁਹਾਡੀ ਸਪੀਚ ਦਿੱਲੀ ਵੀ ਚਲੇ ਜਾਣੀ ਹੈ।
ਬਿਲਕੁਲ ਜੀ, ਜਾਵੇ, ਕੋਈ ਇਸ਼ੂ ਨਹੀਂ ਹੈ। ਜਿਹੜੀ ਸਾਡੀ, ਦੇਖੋ ਜੀ, ਪਾਰਟੀ ਦੇ ਵਿੱਚ ਅਸੀਂ ਬੋਲਣ ਦਾ ਅਧਿਕਾਰ ਹੋਣਾ ਚਾਹੀਦਾ ਹੈ। ਜੋ ਸਹੀ ਹੈ ਸਹੀ, ਸਹੀ ਨੂੰ ਸਹੀ ਕਹਿਣਾ, ਗਲਤ ਨੂੰ ਗਲਤ ਕਹਿਣਾ।
ਤੁਸੀਂ ਮੇਰੇ ਸਵਾਲ ਨੂੰ ਥੋੜਾ, ਮੇਰੇ ਕਹਿਣ ਦਾ ਮਤਲਬ ਇਹ ਸੀਗਾ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜਿੱਥੇ ਅਲਾਈਅੰਸ ਹੈ ਉੱਥੇ ਪੋਜ਼ਿਟਿਵ, ਜਿੱਥੇ ਨਹੀਂ ਉੱਥੇ ਨੈਗੇਟਿਵ, ਤਾਂ ਫਿਰ ਲੀਡਰ ਬਚ ਨਹੀਂ ਨਾ ਸਕਦਾ। ਪਹਿਲਾਂ ਤਾਂ ਇਹ ਹੁੰਦਾ ਸੀਗਾ ਕਿ ਇੱਥੇ ਬੋਲ ਲਓ, ਉੱਥੇ ਬੋਲ ਲਓ, ਲੋਕਾਂ ਨੂੰ ਨਹੀਂ ਪਤਾ ਲੱਗਦਾ ਸੀ, ਪਰ ਹੁਣ ਤਾਂ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਹਰ ਚੀਜ਼ ਬਹੁਤ ਵਾਇਰਲ ਹੁੰਦੀ ਹੈ।
ਬਿਲਕੁਲ ਜੀ, ਮੈਂ ਹੁਣ ਤੁਹਾਡੇ ਸਾਹਮਣੇ ਹੀ ਕਹਿ ਰਿਹਾ, ਦੇਖੋ ਸਪੋਜ਼ ਹੈ ਇੱਥੇ ਅਸੀਂ ਅਲਾਈਅੰਸ ਪਾਰਟਨਰ ਆ, ਇੱਥੇ ਅਸੀਂ ਅਲਾਈਅੰਸ ਪਾਰਟਨਰ ਬਾਰੇ ਕਵਾਂਗੇ ਅਸੀਂ ਬੀਜੇਪੀ ਨੂੰ ਹਰਾਉਣ ਲਈ ਅਲਾਈਅੰਸ ਕਰ ਲਿਆ, ਪੰਜਾਬ ਦੇ ਵਿੱਚ ਜਾ ਕੇ ਕੀ ਕਰਾਂਗੇ?
ਹੂੰ
ਜੇ ਮੈਨੂੰ ਪੰਜਾਬ ਦੇ ਵਿੱਚ ਐਡਰੈਸ ਕਰਨਾ ਪੈ ਗਿਆ ਸਪੋਜ਼, ਮੈਂ ਉੱਥੇ ਪੰਜਾਬ ਦੇ ਵਿੱਚ ਜਾ ਕੇ ਕੀ ਕਹੂੰਗਾ ਵੀ ਆਮ ਆਦਮੀ ਵਾਲੇ ਮਾੜੇ ਆ, ਕਿਸ ਤਰੀਕੇ ਨਾਲ?
ਹੂੰ
ਆ ਤਾਂ ਇਹ ਸਮਝਣ ਵਾਲੀ ਗੱਲ ਹੈ ਵੀ ਇਹ ਜੋ ਚੀਜ਼ ਹੈ ਪ੍ਰੈਕਟੀਕਲੀ ਖੁੱਲ ਕੇ ਅਸੀਂ ਆਪ ਦੇ ਦਿਲ ਦੇ ਵਿਚਾਰ ਰੱਖ ਰੱਖ ਰਹੇ ਹਾਂ ਇਹਦੇ ਵਿੱਚ, ਇਹਦੇ ਵਿੱਚ ਕੋਈ ਗਲਤ ਗੱਲ ਨਹੀਂ ਹੈ ਵੀ ਅਸੀਂ ਕਿਸ ਤਰੀਕੇ ਨਾਲ ਐਡਰੈਸ ਕਰਾਂਗੇ। ਇਹ ਨਾ ਕਿਤੇ ਨਾ ਕਿਤੇ ਸੋਚਣਾ ਚਾਹੀਦਾ ਸੀਗਾ ਸਰਕਾਰਾਂ ਨੂੰ, ਅਲਾਈਅੰਸ ਕਰੋ ਤਾਂ ਓਵਰਆਲ ਅਲਾਈਅੰਸ ਹੋਣਾ ਚਾਹੀਦਾ ਹੈ।
ਹੂੰ
ਇਸ ਤਰੀਕੇ ਨਾਲ ਖਿੰਡਮਾ ਜਿਹਾ ਅਲਾਈਅੰਸ ਠੀਕ ਨਹੀਂ ਰਹਿੰਦਾ, ਜਾਂ ਤਾਂ ਪ੍ਰੋਪਰ ਅਲਾਈਅੰਸ ਹੋਵੇ ਜਾਂ ਨਹੀਂ ਹੋਣਾ ਚਾਹੀਦਾ ਸੀ।
ਅੱਛਾ, ਗੱਲਬਾਤ ਹੁੰਦੀ ਹੈ ਕਦੇ ਲੀਡਰਸ਼ਿਪ ਦੇ ਨਾਲ ਕਿ ਹਾਂ, ਇਹ ਚੀਜ਼ ਨੈਗੇਟਿਵ ਹੈ, ਇਹ ਚੀਜ਼ ਪੋਜ਼ਿਟਿਵ ਹੈ, ਇਹ ਅਲਾਈਅੰਸ ਇੱਥੇ ਫਾਇਦਾ ਹੈ, ਉੱਥੇ ਨੁਕਸਾਨ ਹੈ, ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ?
ਦੇਖੋ ਜੀ, ਪਤਾ ਕੀ ਹੈ, ਇਸ ਵੱਡੇ ਮਸਲੇ ਨੇ, ਇਹਦੇ ਵਿੱਚ ਨਾ ਸੈਂਟਰਲ ਲੀਡਰਸ਼ਿਪ ਇਨਵੋਲਵ ਹੁੰਦੀ ਹੈ। ਇਹ ਲੋਕਲ ਲੈਵਲ ਦੇ ਮਸਲੇ ਨਹੀਂ ਹੈ, ਕੋਈ ਪੰਜਾਬ ਕਾਂਗਰਸ ਜਾਂ ਚੰਡੀਗੜ੍ਹ ਕਾਂਗਰਸ ਦੇ ਹੱਥ ਦੇ ਵਿੱਚ ਨਹੀਂ ਹੈ। ਇਹ ਸਾਰੀ ਦਿੱਲੀ ਲੀਡਰਸ਼ਿਪ ਡਿਸਾਈਡ ਕਰਦੀ ਹੈ, ਵੱਡੇ ਲੈਵਲ ਤੇ ਦੇਖਿਆ ਜਾਂਦਾ ਹੈ, ਉਹ ਵੀ ਆਪਣੀ ਥਾਂ ਸਹੀ ਹੈ। ਜਿਸ ਤਰੀਕੇ ਦਾ ਪਿਛਲੇ ਤੁਸੀਂ ਟਾਈਮ ਦੇ ਵਿੱਚ ਦੇਖਿਆ, ਬੀਜੇਪੀ ਨੇ ਧੱਕਾ ਕੀਤਾ ਚੰਡੀਗੜ੍ਹ ਦੇ ਵਿੱਚ, ਪਹਿਲੀ ਵਾਰ ਐਵੇਂ ਦਾ ਹੋਇਆ ਵੀ ਪੈਂਤੀ ਵੋਟਾਂ ਗਿਣਨ ਲਈ ਅਸੀਂ ਸੁਪਰੀਮ ਕੋਰਟ ਤੱਕ ਪਹੁੰਚੇ ਹਾਂ।
ਹੂੰ ਹੂੰ
ਚੀਫ ਜਸਟਿਸ ਆਫ ਇੰਡੀਆ ਨੇ ਕਿਹਾ ਵੀ ਮਰਡਰ ਆਫ ਡੈਮੋਕ੍ਰੇਸੀ ਹੈ।
ਹੂੰ
ਜਿਸ ਤਰੀਕੇ ਨਾਲ ਬੀਜੇਪੀ ਨੇ ਕੰਮ ਕੀਤਾ, ਜੇ ਉਹਨਾਂ ਨੂੰ ਬਦਮਾਸ਼ੀ, ਗੁੰਡਾਗਰਦੀ ਹਰ ਲੈਵਲ ਪਾਰ ਕਰ ਲਿਆ, ਉਹਨਾਂ ਨੂੰ ਹਰਾਉਣ ਦੇ ਲਈ ਤਾਂ ਇਹ ਸਭ ਕੁਝ ਜਾਇਜ਼ ਹੈ ਮੈਨੂੰ ਲੱਗਦਾ ਹੈ, ਕਿਉਂਕਿ ਇਹੋ ਜਿਹਾ ਸਮਾਂ ਆ ਜਾਊਗਾ ਆਉਣ ਵਾਲੇ ਟਾਈਮ ਦੇ ਵਿੱਚ ਵੀ ਇੱਥੇ ਕੀ ਪਤਾ ਇਲੈਕਸ਼ਨ ਵੀ ਨਾ ਹੋਣ, ਵੀ ਬੀਜੇਪੀ ਐਵੇਂ ਦਾ ਕੁਝ ਵੀ ਕਰ ਸਕਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨ ਨਹੀਂ ਹੋਣਗੇ।
ਹੂੰ ਹੂੰ ਹੂੰ
ਉਹਨਾਂ ਨੂੰ ਹਰਾਉਣ ਲਈ ਤਾਂ ਇਹ ਬਹੁਤ ਸਭ ਕੁਝ ਠੀਕ ਹੈ, ਜਿੱਥੇ ਜਿਸ ਤਰੀਕੇ ਨਾਲ ਉਹਨਾਂ ਨੂੰ ਸਾਮ ਦਾਮ ਦੰਡ ਭੇਦ ਜਿਵੇਂ ਹਰਾਇਆ ਜਾਂਦਾ, ਹਰਾਉਣਾ ਚਾਹੀਦਾ। ਪਰ ਕਿਤੇ ਨਾ ਕਿਤੇ ਸਮਝਣ ਵਾਲੀ ਇਹ ਗੱਲ ਹੈ ਵੀ ਕੋਈ ਕਿਵੇਂ ਤੁਸੀਂ ਸਮਝਾਓਗੇ? ਤੁਸੀਂ ਆਪ ਦੇਖੋ ਵੀ ਕਿਤੇ ਅਲਾਈਅੰਸ ਹੈ, ਕਿਤੇ ਨਹੀਂ ਹੈ।
ਹੂੰ ਦੁਚਿੱਤੀ ਚ ਵਰਕਰ ਹੋ ਜਾਂਦਾ ਹੈ।
ਇਹ ਨਹੀਂ, ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ। ਹਾਂਜੀ ਬਿਲਕੁਲ, ਵਰਕਰ ਤੁਸੀਂ ਦੇਖੋ ਵਰਕਰ ਨੂੰ ਕਿਵੇਂ ਸਮਝਾਵਾਂਗੇ ਤੁਸੀਂ? ਪੋਲੀਟੀਕਲ ਇਨਸਾਨ ਸ਼ਾਇਦ ਉਹ ਸਮਝ ਰੱਖਦਾ ਹੈ ਵੀ ਉਹ ਚੀਜ਼ਾਂ ਸਮਝ ਜਾਂਦਾ ਹੈ। ਅਸੀਂ ਸਮਝਦੇ ਹਾਂ ਵੀ ਜ਼ਰੂਰਤ ਸੀਗੀ ਸਮੇਂ ਦੀ।
ਹੂੰ
ਚਲੋ ਅਸੀਂ ਰਾਜਨੀਤੀ ਦੇ ਵਿੱਚ ਪੂਰਾ ਦਿਨ ਰਾਜਨੀਤੀ ਕਰਦੇ ਹਾਂ, ਅਸੀਂ ਚੰਗਾ ਮਾੜਾ ਸਮਝਦੇ ਹਾਂ ਵੀ ਇਹ ਪਾਰਟੀ ਦੀ ਨੀਡ ਸੀਗੀ, ਦੇਸ਼ ਦੀ ਨੀਡ ਅੱਜ ਦੇ ਸਮੇਂ ਦੇ ਵਿੱਚ ਬੀਜੇਪੀ ਨੂੰ ਹਰਾਉਣਾ ਬੜਾ ਜ਼ਰੂਰੀ ਹੈ।
ਪਰ ਸ਼ਾਇਦ ਵਰਕਰਸ ਨੂੰ ਸਮਝਾਉਣਾ ਬੜਾ ਮੁਸ਼ਕਿਲ ਹੋਊਗਾ, ਕਿਉਂਕਿ ਵਰਕਰ ਇੰਨਾ ਮੈਚੁਰ ਨਹੀਂ ਹੁੰਦਾ ਹਰ ਵਰਕਰ। ਉਹ ਹਰ ਹਰ ਟਾਈਪ ਦਾ ਵਰਕਰ ਹੁੰਦਾ, ਕੋਈ ਦੋ ਸਾਲ ਦਸ ਸਾਲ ਤੋਂ ਜੁੜਿਆ ਹੋਇਆ ਹੈ। ਇਮੋਸ਼ਨਸ ਨੇ ਪਾਰਟੀ ਦੇ ਲਈ ਹਰ ਇਨਸਾਨ ਦੇ। ਇੱਕ ਵਾਰ ਇੱਕ ਪਾਸੇ ਤਾਂ ਅਸੀਂ ਦੂਜੀ ਪਾਰਟੀ ਬਾਰੇ ਪੁੱਠਾ ਬੋਲਦੇ ਆਂ, ਉਹਨਾਂ ਨੇ ਗਲਤ ਕੀਤਾ, ਇਸ ਤਰ੍ਹਾਂ ਕੀਤਾ, ਇਹ ਪਾਲਿਸੀਜ਼ ਗਲਤ ਸੀਗੀ, ਫਿਰ ਉਸੇ ਬਾਰੇ ਅਸੀਂ ਦੋ ਥੋੜੇ ਦਿਨ ਬਾਅਦ ਇਕੱਠੇ ਹੋ ਕੇ ਰਲ ਕੇ ਆਉਂਦੇ ਆ। ਇਹ ਕਿਤੇ ਨਾ ਕਿਤੇ ਗਲਤ ਹੈ। ਪਰ ਅੱਜ ਕੱਲ ਜਿਵੇਂ ਦੇਖ ਰਹੇ ਹਾਂ, ਬੀਜੇਪੀ ਦੇ ਵਿੱਚ ਵੀ, ਐਨਡੀਏ ਦੇ ਵਿੱਚ ਵੀ ਇਹੀ ਹੋ ਰਿਹਾ ਹੈ। ਜਿਹੜੀਆਂ ਪਾਰਟੀਆਂ ਨਾਲ ਦਿੱਕਤ ਸੀ, ਉਹੀ ਨਿਤਿਸ਼ ਕੁਮਾਰ ਸੀਗਾ ਜਿਹਦੇ ਖਿਲਾਫ ਅਮਿਤ ਸ਼ਾਹ ਜੀ ਕਹਿੰਦੇ ਸੀਗੇ ਦਰਵਾਜ਼ੇ ਬੰਦ ਹੈ ਨਿਤਿਸ਼ ਕੁਮਾਰ ਕੇ ਲਈ, ਅੱਜ ਉਹੀ ਨਿਤਿਸ਼ ਕੁਮਾਰ ਬੀਜੇਪੀ ਦੇ ਨਾਲ ਜੁੜਿਆ ਹੋਇਆ ਹੈ। ਤਾਂ ਮੈਨੂੰ ਲੱਗਦਾ ਹੈ ਇਹ ਪੋਲਿਟਿਕਸ ਲੋਕਾਂ ਨੇ ਸ਼ਾਇਦ ਇਹ ਪਾਰਟੀਆਂ ਨੇ ਐਵੇਂ ਹੀ ਬਣਾਤੀਆਂ ਅੱਜਕੱਲ।
ਪਰ ਇਹ ਤਾਂ ਤੁਹਾਡੇ ਤੇ ਵੀ ਤਾਂ ਲਾਗੂ ਹੁੰਦੀ ਹੈ, ਕਾਂਗਰਸ ਪਾਰਟੀ ਤੇ ਵੀ ਲਾਗੂ ਹੁੰਦੀ ਹੈ ਗਾਲਿਬ ਸਾਹਿਬ। ਹੁਣ ਦੇਖੋ, ਦੂਜੀ ਪਾਰਟੀਆਂ ਨੂੰ ਦੋਸ਼ ਦੇਣ ਦਾ ਕੀ ਫਾਇਦਾ? ਤੁਸੀਂ ਜਦੋਂ ਕਾਂਗਰਸ ਪਾਰਟੀ ਇਲੈਕਸ਼ਨ ਮੋਡ 'ਚ ਆਉਣ ਤੋਂ ਪਹਿਲਾਂ ਹੀ ਪੰਜਾਬ ਦੇ ਤੁਹਾਡੇ ਦੋ ਬੰਦੇ ਛੱਡ ਕੇ ਚਲੇ ਗਏ, ਗੁਰਪ੍ਰੀਤ ਜੀਪੀ ਸਾਬਕਾ ਐਮਐਲਏ ਨੇ, Doctor Rajkumar Chabbewal deputy C L P leader ਨੇ ਵਿਧਾਨ ਸਭਾ 'ਚ, ਤਾਂ ਤੁਹਾਡੀ ਆਪਣੀ ਫੀਲਡਿੰਗ ਬਹੁਤ ਕਮਜ਼ੋਰ ਹੈ।
ਦੇਖੋ, ਫੀਲਡਿੰਗ ਕਮਜ਼ੋਰ ਨਹੀਂ ਕਹਿ ਸਕਦੇ ਜੀ, ਓਪਰਚੁਨਿਟੀ ਦੀ ਪੋਲਿਟਿਕਸ ਹੁੰਦੀ ਹੈ, ਜੋ ਲੋਕ ਡਿਪੈਂਡ ਕਰਦਾ ਲੋਕਾਂ ਤੇ। ਮੈਂ ਤੁਹਾਨੂੰ ਇਸ ਚੀਜ਼ ਦਾ ਵੀ ਐਗਜ਼ਾਮਪਲ ਦਿੰਦਾ, ਉਹ ਦੋ ਜਣੇ ਛੱਡ ਕੇ ਗਏ ਨੇ, ਉਹਨਾਂ ਵਿੱਚੋਂ ਕੈਂਡੀਡੇਟ ਵੀ ਕੀ ਪਤਾ ਬਣਾ ਦੇਣਗੇ।
ਹੂੰ
ਤੇ ਕੋਈ ਇਹਦੇ ਵਿੱਚ ਕੋਈ ਦੋਰਾਏ ਨਹੀਂ ਹੈ। ਅੱਜ ਕੱਲ੍ਹ ਲਾਲਚ ਦੇ ਨਾਲ ਪੋਲੀਟੀਸ਼ੀਅਨਸ ਕੀ ਹੋ ਗਏ, ਓਪਰਚੁਨਿਟਿਸਟ ਹੋ ਗਏ। ਜਿੱਥੇ ਓਪਰਚੁਨਿਟੀ ਚੰਗੀ ਲੱਭਦੀ ਉੱਥੇ ਜਾਂਦੇ ਨੇ। ਅੱਜ ਕੱਲ੍ਹ ਅਸੀਂ ਸਟੂਡੈਂਟ ਪੋਲਿਟਿਕਸ ਚੋਂ ਨਿਕਲ ਕੇ ਅੱਗੇ ਆਏ ਹਾਂ, ਅਸੀਂ ਪਾਰਟੀ ਦੀ ਆਈਡੀਓਲੋਜੀ ਦੇ ਨਾਲ ਜੁੜੇ ਹੋਏ ਨੇ। ਕਿ ਸ਼ਾਇਦ ਸਚਿਨ ਗਾਲਿਬ ਕਾਂਗਰਸ ਦੇ ਵਿੱਚ ਬੈਠਿਆ ਤਾਂ ਵੀਹ ਸਾਲ ਵੀ ਬਾਅਦ ਵੀ ਕਾਂਗਰਸ 'ਚ ਹੀ ਮਿਲੂਗਾ। ਮੈਂ ਤੁਹਾਨੂੰ ਇਹ ਕਮਿਟ ਕਰ ਰਿਹਾ, ਕੀ ਪਤਾ ਇਹ ਨਹੀਂ ਹੋ ਸਕਦਾ ਵੀ ਜੇ ਸੱਚੀ ਬਿਲਕੁਲ ਬਿਲਕੁਲ।
ਕਲਿੱਪ ਆਪਾਂ ਸਾਂਭ ਕੇ ਰੱਖਣੀ ਹੈ ਜੀ। ਤੁਹਾਨੂੰ ਓਪਰਚੁਨਿਟੀ ਅਗਰ ਕਿਤੋਂ ਮਿਲਦੀ ਹੋਈ।
ਬਿਲਕੁਲ ਸਾਂਭ ਕੇ ਰੱਖੋ। ਮੈਂ ਤੁਹਾਨੂੰ ਉਹੀ ਗੱਲ ਦੱਸ ਰਿਹਾ, ਮੈਨੂੰ ਦੋ ਤਿੰਨ ਕਰੋੜ ਦੇ ਆਫਰ ਦਿੱਤੇ ਗਏ ਸੀਗੇ ਬੀਜੇਪੀ ਵੱਲੋਂ ਮੈਂ ਕਹਿ ਰਿਹਾ, ਤੇ ਆਮ ਆਦਮੀ ਪਾਰਟੀ ਵੱਲੋਂ ਮੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਐਮਐਲਏ ਦੀ ਟਿਕਟ ਵੀ ਆਫਰ ਹੋਈ ਸੀਗੀ, ਅਸੀਂ ਤਾਂ ਨਹੀਂ ਛੱਡੀ।
ਹਾਂ ਹਾਂ
ਮੇਰੀ ਉਮਰ ਦਾ ਕੋਈ ਹੋਰ ਇਨਸਾਨ ਹੁੰਦਾ ਤਾਂ ਦੋ ਤਿੰਨ ਕਰੋੜ ਰੁਪਇਆ ਕਮਾਣਾ ਨਾ ਆਮ ਬੰਦੇ ਲਈ ਉਮਰ ਲੰਘ ਜਾਂਦੀ ਹੈ। ਅਸੀਂ ਬਿਲਕੁਲ ਨਾ ਕੀਤੀ ਹੈ ਕਿਉਂਕਿ ਅਸੀਂ ਕਾਂਗਰਸ ਪਾਰਟੀ ਦੀ ਆਈਡੀਓਲੋਜੀ ਦੇ ਨਾਲ ਹੈ। ਅਸੀਂ ਕੋਈ ਇਹ ਨਹੀਂ ਹੈ ਕੱਲ ਨੂੰ ਬੀਜੇਪੀ ਦੇ ਨਾਰੇ ਮਾਰਨੇ ਸ਼ੁਰੂ ਕਰ ਦੇਣਗੇ, ਕਿਉਂਕਿ ਮੈਂ ਜਿਸ ਆਈਡੀਓਲੋਜੀ ਦੇ ਨਾਲ ਨਹੀਂ ਸੰਬੰਧ ਰੱਖਦਾ ਮੈਂ ਕਿਉਂ ਜਾਊਂਗਾ?
ਹੂੰ
ਕੋਈ ਆਮ ਆਦਮੀ, ਮੈਂ ਬੀਜੇਪੀ ਦੀ ਆਈਡੀਓਲੋਜੀ ਹੈ, ਬੀਜੇਪੀ ਦੀ ਆਈਡੀਓਲੋਜੀ ਰਾਈਟਿਸਟ ਹੈ, ਉਹ ਰਾਈਟ ਵਿੰਗ ਦੇ ਨਾਲ ਬਿਲਕੁਲ ਉਹਨਾਂ ਦਾ ਰਾਜਨੀਤੀ ਕਰਨ ਦਾ ਤਰੀਕਾ ਰਾਈਟ ਵਿੰਗ ਦੇ ਨਾਲ ਹੈ। ਤਾਂ ਅਸੀਂ ਮੈਂ ਉਹਨਾਂ ਦੀ ਆਈਡੀਓਲੋਜੀ ਦੇ ਨਾਲ ਬਿਲਕੁਲ ਐਗਰੀ ਨਹੀਂ ਕਰਦਾ, ਤਾਂ ਮੈਂ ਉਹਨਾਂ ਨੂੰ ਕਿਉਂ ਜੁਆਇਨ ਕਰੂੰਗਾ? ਮੈਂ ਪੈਸੇ ਦੇ ਕਰਕੇ ਕੋਈ ਜੁਆਇਨ ਨਹੀਂ ਕਰ ਰਿਹਾ, ਮੈਂ ਅਹੁਦੇ ਕਰਕੇ ਜੁਆਇਨ ਨਹੀਂ ਕਰ ਰਿਹਾ। ਲੀਡਰ ਬਣਨਾ ਤੇ ਪੋਲੀਟੀਸ਼ ਐਮਐਲਏ ਐਮਪੀ ਬਣਨਾ ਬੜਾ ਫਰਕ ਹੁੰਦਾ ਹੈ। ਐਮਐਲਏ ਐਮਪੀ ਇੱਕ ਅਨਪੜ੍ਹ ਇਨਸਾਨ ਵੀ ਬਣ ਜਾਂਦਾ, ਦੋ ਵਾਰ ਇੱਕ ਵਾਰ ਐਮਐਲਏ ਤੁਸੀਂ ਅਨਪੜ੍ਹ ਬੰਦਾ ਵੀ ਬਣ ਜਾਊਗਾ, ਐਮਪੀ ਵੀ ਬਣ ਜਾਓਗੇ, ਕੋਈ ਵੱਡੀ ਗੱਲ ਨਹੀਂ, ਬਣਦੇ ਆ ਲੋਕ। ਪਾਰਟੀ ਦੀ ਵੇਵ ਦੇ ਵਿੱਚ ਵੀ ਅਸੀਂ ਉਹ ਲੋਕ ਵੀ ਦੇਖੇ ਜਿਹੜੇ ਪੰਜਾਂ ਮਿੰਟਾਂ 'ਚ ਮੈਂ ਐਮਐਸਪੀ ਵੀ ਦੁਆਰੇ ਸੀਗੇ। ਬਟ ਲੀਡਰ ਬਣਨਾ ਉਹ ਵੱਡੀ ਗੱਲ ਹੁੰਦੀ ਹੈ। ਲੀਡਰ ਬਣਨਾ ਜ਼ਰੂਰੀ ਨਹੀਂ ਹੈ ਕੋਈ ਲੀਡਰ ਐਮਐਲਏ ਐਮਪੀ ਬਣੇ, ਬਟ ਲੀਡਰ ਉਹ ਹੁੰਦਾ ਹੈ ਜਿਹੜਾ ਹਰ ਸਿਸਟਮ ਨੂੰ ਸਾਂਭ ਸਕੇ, ਉਹਦੀ ਮੈਚੁਰਿਟੀ ਹੁੰਦੀ ਹੈ, ਉਹ ਜਿਸ ਫੀਲਡ ਦੇ ਵਿੱਚ ਕੰਮ ਕਰੂਗਾ ਉਹ ਲੀਡ ਕਰੂਗਾ। ਤਾਂ ਅਸੀਂ ਲੀਡਰ ਬਣਨਾ ਚਾਹੁੰਦੇ, ਐਮਐਲਏ ਐਮਪੀ ਬਣਨਾ ਸੁਪਨਾ ਨਹੀਂ ਹੈ।
ਪਰ ਜ਼ਿੰਮੇਵਾਰੀ ਬਹੁਤ ਵੱਡੀ ਹੈ। ਹੁਣ ਮੈਂ ਅਗਰ ਤੁਹਾਡੇ ਸ਼ਹਿਰ ਚੰਡੀਗੜ੍ਹ ਦਾ ਜ਼ਿਕਰ ਕਰ ਲਾਂ ਤਾਂ ਦੋ ਟਰਮ ਚੰਡੀਗੜ੍ਹ ਦੇ ਵਿੱਚ ਕਾਂਗਰਸ ਜਿਹੜੀ ਹਾਰ ਚੁੱਕੀ ਹੈ, ਤਾਂ ਹੁਣ ਇਸ ਵੇਲੇ ਕਾਂਗਰਸ ਦੇ ਹਾਲਾਤ ਚੰਡੀਗੜ੍ਹ ਦੇ ਵਿੱਚ ਕਿਵੇਂ ਨੇ? ਆਲ is well ਹੈ?
ਬਿਲਕੁਲ ਜੀ ਠੀਕ ਹੈ ਕਾਂਗਰਸ ਦੇ ਹਾਲਾਤ। ਦੇਖੋ ਪਾਰਟੀ ਨੇ ਹੁਣ ਮੇਅਰ
ਬੰਸਲ ਸਾਹਿਬ ਦਾ ਵਿਰੋਧ ਵੀ ਤਾਂ ਹੈ ਨਾ?
ਦੇਖੋ ਜੀ, ਵਿਰੋਧ ਕਿਤੇ ਹਰ ਲੀਡਰ ਦਾ ਵਿਰੋਧ ਹੁੰਦਾ ਹੈ, ਕਿ ਇਹੋ ਜਿਹਾ ਕੋਈ ਲੀਡਰ ਨਹੀਂ, ਸਾਡਾ ਵੀ ਵਿਰੋਧ ਹੋਣਾ ਕਿਤੇ ਨਾ ਕਿਤੇ।
ਹੂੰ
ਪੋਲਿਟਿਕਸ ਦੇ ਵਿੱਚ ਤੁਸੀਂ ਹਰ ਇਨਸਾਨ ਨੂੰ ਸੈਟੀਸਫਾਈ ਨਹੀਂ ਕਰ ਸਕਦੇ।
ਹੂੰ
ਅਸੀਂ ਇਹ ਨਹੀਂ ਕਹਿ ਸਕਦੇ ਵੀ ਹਰ ਜੇ ਸਾਡੀ ਪੰਜਾਹ ਹਜ਼ਾਰ ਵੋਟਰ ਨੇ, ਪੰਜਾਹ ਦੇ ਪੰਜਾਹ ਹਜ਼ਾਰ ਚੰਗਾ ਨਹੀਂ ਕਹਿਣਗੇ। ਤੁਸੀਂ ਕਿਸੇ ਦਾ ਮਾੜਾ ਵੀ ਨਹੀਂ ਕਰੋਗੇ ਨਾ ਰਾਜਨੀਤੀ ਦੇ ਵਿੱਚ, ਉਹ ਵੀ ਲੋਕ ਕਈ ਕੋਈ ਨਾ ਕੋਈ ਕਹਿ ਦੂਗਾ ਇਹਨੇ ਮੇਰਾ ਕੁਝ ਨਹੀਂ ਕਰਿਆ, ਇਹ ਮਿਲਦਾ ਨਹੀਂ ਸੀਗਾ। ਇਹਦਾ ਨੇਕੀ ਕਰ ਦਰਿਆ ਚ ਪਾ ਵਾਲਾ ਕੰਮ ਹੈ, ਇਹਦੇ ਵਿੱਚ ਤੁਸੀਂ ਰਿਟਰਨ ਐਕਸਪੈਕਟ ਨਹੀਂ ਕਰ ਸਕਦੇ। ਦੂਜੀ ਗੱਲ ਕੀ ਹੈ, ਲੋਕਾਂ ਨੂੰ ਸਮਝਣਾ ਪੈਣਾ, ਲੋਕਾਂ ਨੂੰ ਸਮਝ ਵੀ ਆ ਗਈ ਹੈ। ਜੇ ਬੰਸਲ ਸਾਹਿਬ ਟਿਕਟ ਲੈ ਰਹੇ, ਟਿਕਟ ਮਿਲ ਰਹੀ ਹੈ ਉਹਨਾਂ ਨੂੰ, ਉਹਨਾਂ ਦੇ ਕੰਮਾਂ ਕਰਕੇ ਮਿਲ ਰਹੀ ਹੈ। ਦੂਜੀ ਲੀਡਰ ਤਾਂ ਮਿਲਦੀ ਵੀ ਨਹੀਂ ਸੀਗੀ। ਅੱਜ ਉਹੀ ਬੰਸਲ ਸਾਹਿਬ ਅਠਾਈ ਸੈਕਟਰ ਦੇ ਦਰਵਾਜ਼ੇ ਖੁੱਲੇ ਰਹਿੰਦੇ ਹਮੇਸ਼ਾ, ਉਹ ਕੋਈ ਉਹਨਾਂ ਨੂੰ ਲਾਮ ਲਸ਼ਕਰ ਦੀ ਲੋੜ ਨਹੀਂ ਹੈ। ਤੇ ਦੂਜੇ ਪਾਸੇ ਕਿਰਨ ਖੇਰ ਨੂੰ ਤਾਂ ਲੱਭਣਾ ਔਖਾ ਹੋ ਜਾਂਦਾ ਹੈ, ਉਹ ਤਾਂ ਇੱਕ ਗਰੀਬ ਬੰਦੇ ਨੂੰ ਕਹਿੰਦੀ ਹੈ ਸਮੈਲ ਆਉਂਦੀ ਹੈ ਤੇਰੇ ਚੋਂ। ਹਾਊਸ ਦੇ ਵਿੱਚ, ਮਿਊਨਿਸਪਲ ਕਾਰਪੋਰੇਸ਼ਨ ਹਾਊਸ ਦੇ ਵਿੱਚ ਮੇਰੇ ਨਾਲ ਤਾਂ ਉਹਨਾਂ ਦੀ ਬਹੁਤ ਤਿੰਨ ਚਾਰ ਵਾਰ ਬਹਿਸ ਹੋ ਚੁੱਕੀ ਹੈ, ਬਹੁਤ ਜ਼ਿਆਦਾ ਗੱਲਬਾਤ ਹੋ ਗਈ ਸੀਗੀ। ਉਹ ਇੱਕ ਸਰਦਾਰ ਬੰਦੇ ਨੂੰ ਕਹਿੰਦੇ ਆ ਵੀ ਇੱਕ ਕਾਉਂਸਲਰ ਨੂੰ ਤੇਰੀ ਦਾੜੀ ਪੱਟ ਦੂੰਗੀ।
ਹੂੰ
ਤੇ ਨਾਲ ਦੇ ਮੈਂ ਵੇਖਿਆ ਜਿਹੜੇ ਨਾਲ ਦੇ ਲੋਕ ਸੀਗੇ, ਸਿੱਖ ਲੋਕ ਸੀਗੇ, ਕਾਉਂਸਲਰ ਸੀਗੇ, ਕਿਸੇ ਨੇ ਆਵਾਜ਼ ਨਹੀਂ ਚੱਕੀ ਬੀਜੇਪੀ ਦੇ ਵੱਲੋਂ ਵੀ, ਕਿਸੇ ਨੇ ਹੋਰ ਪਾਰਟੀ ਵੱਲੋਂ ਵੀ ਨਹੀਂ। ਤਾਂ ਅੱਜ ਕੱਲ੍ਹ ਮੈਂ ਵੇਖਿਆ ਵੀ ਸਿਸਟਮ ਦੇ ਖਿਲਾਫ ਬੋਲਣ ਦੀ ਹਿੰਮਤ ਹਰ ਲੀਡਰ ਦੇ ਵਿੱਚ ਨਹੀਂ ਹੈ। ਉਹ ਲੀਡਰ ਲੀਡਰਸ਼ਿਪ, ਇਹ ਦਲੇਰੀ, ਇਹ ਇਹ ਮਜ਼ਬੂਤੀ ਸ਼ਾਇਦ ਇੰਟਰਨਲ ਹੁੰਦੀ ਹੈ ਇਨਸਾਨ ਦੇ। ਹਰ ਇਨਸਾਨ ਸਿਸਟਮ ਦੇ ਖਿਲਾਫ ਨਹੀਂ ਬੋਲ ਸਕਦਾ, ਡਰਦਾ ਹੈ, ਪਰਚੇ ਤੋਂ ਡਰਦਾ ਹੈ ਜਾਂ ਆਉਣ ਵਾਲੇ ਸਮੇਂ ਤੋਂ ਡਰਦਾ ਹੈ, ਇਹ ਰੱਬ ਜਾਣੇ। ਪਰ ਮੈਂ ਵੇਖਿਆ ਸਿਸਟਮ ਦੇ ਖਿਲਾਫ ਬੋਲਣਾ ਬਹੁਤ ਵੱਡੀ ਗੱਲ
ਤੁਹਾਡੀ ਕਿਰਨ ਖੇਰ ਨਾਲ ਕਿਸ ਗੱਲ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋਈ ਸੀ?
ਪਿਛਲੇ ਹਾਊਸ ਦੀ ਮੀਟਿੰਗ ਦੇ ਵਿੱਚ ਉਹ ਆਏ ਸੀਗੇ ਤੇ ਮੈਂ ਅਸੀਂ ਆਏ ਜਦੋਂ ਅਸੀਂ ਕਿਹਾ ਵੀ ਅਸੀਂ ਨਾਰੇ ਲਾ ਰਹੇ ਸੀ ਵੀ ਲੋਕਤੰਤਰ ਦੀ ਹੱਤਿਆ ਹੋਈ ਹੈ, ਅਸੀਂ ਉਸ ਦੇ ਖਿਲਾਫ ਹੈ। Being the M P of Chandigarh ਤੁਸੀਂ ਕੀ ਸਟੇਟਮੈਂਟ ਦਿੱਤੀ ਹੈ? ਤੁਸੀਂ ਐਕਸੈਪਟ ਕਰੋ ਗਲਤੀ, ਤੁਸੀਂ ਐਕਸੈਪਟ ਕਰੋ ਵੀ ਇਹ ਗਲਤ ਹੋਇਆ। ਉਹ ਕਹਿੰਦੇ ਨਹੀਂ ਨਹੀਂ ਛੱਡੋ, ਇੱਕ ਫਾਲਤੂ ਦੀ ਗੱਲਾਂ। ਮੈਮ, ਡੈਮੋਕ੍ਰੇਸੀ ਦਾ ਮਰਡਰ ਹੋ ਗਿਆ, ਚੀਫ ਜਸਟਿਸ ਆਫ ਇੰਡੀਆ ਨੇ ਸਟੇਟਮੈਂਟ ਦਿੱਤੀ ਹੈ, ਤੁਸੀਂ ਕਹਿੰਦੇ ਹੋ ਫਾਲਤੂ ਦੀ ਗੱਲਾਂ। ਤੇ ਉਹਨਾਂ ਕਹਿੰਦੇ ਮੇਰਾ ਸਿਰ ਦੁਖ ਰਿਹਾ। ਮੈਂ ਕਿਹਾ ਮੈਮ ਸਿਰ ਤਾਂ ਦਸ ਸਾਲ ਹੋ ਗਏ, ਸਿਰ ਚੰਡੀਗੜ੍ਹ ਦੇ ਲੋਕਾਂ ਦਾ ਦੁਖ ਰਿਹਾ ਸੀ ਜਦੋਂ ਤੁਹਾਨੂੰ ਵੋਟ ਪਾਈ ਉਹਨਾਂ ਨੇ। ਤਾਂ ਇਹ ਗੱਲਾਂ ਤੁਸੀਂ ਐਮਪੀ ਹੋ ਕੇ ਪੋਲਿਟਿਕਸ ਦੇ ਵਿੱਚ ਤੁਸੀਂ ਇਹ ਕਹਿ ਦੋਗੇ ਵੀ ਸਿਰ ਦੁਖ ਰਿਹਾ, ਤਾਂ ਰਾਜਨੀਤੀ ਛੱਡ ਦਿਓ। ਜੇ ਤੁਹਾਨੂੰ ਆਪਣੀ ਸਿਹਤ ਦਾ ਜਾਂ ਆਪਣੇ ਸਿਰ ਦਾ ਇੰਨਾ ਖਿਆਲ ਹੈ, ਸਿਰ ਦੁਖਦੇ ਹੁੰਦੇ ਨੇ, ਸਿਰ ਦੁਖਣੇ ਤਾਂ ਹਰ ਇਨਸਾਨ ਦੇ ਦੁਖਦੇ ਨੇ, ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਇਸ ਚੀਜ਼ ਨੂੰ ਕਿਵੇਂ ਲੈਂਦੇ ਹੋ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਚੀਜ਼ ਦਾ ਹਰਜਾਨਾ ਬੀਜੇਪੀ ਨੂੰ ਭਰਨਾ ਪੈਣਾ। ਕੱਲ ਹੀ ਉਹਨਾਂ ਦੇ ਇੱਕ ਬੀਜੇਪੀ ਦੇ ਚੰਗੇ ਐਕਸ ਪ੍ਰਧਾਨ ਸੀਗੇ ਚੰਡੀਗੜ੍ਹ ਦੇ, ਉਹਨਾਂ ਨੇ ਐਕਸੈਪਟ ਕੀਤਾ ਸਾਡੀ ਗਲਤੀ ਸੀਗੀ, ਕਿਸੇ ਨਾ ਕਿਸੇ ਪਾਰਟੀ ਦੇ ਮੈਂਬਰ ਨੇ ਗਲਤ ਡਿਸੀਜਨ ਲਿਆ ਵੀ ਇਹ ਨਹੀਂ ਹੋਣਾ ਚਾਹੀਦਾ।
ਹੂੰ
ਤਾਂ ਇਸ ਤਰੀਕੇ ਦੀ ਗੱਲ ਉਹਨਾਂ ਨੇ ਆਪਣੇ ਮੂੰਹ ਵੱਲੋਂ ਐਕਸੈਪਟ ਕੀਤੀ।
ਪਰ ਕੀ ਲੱਗਦਾ ਹਾਲਾਤ ਕਾਂਗਰਸ ਦੇ ਲਈ ਚੰਗੇ ਨੇ ਇਸ ਵੇਲੇ ਚੰਡੀਗੜ੍ਹ?
ਬਿਲਕੁਲ ਚੰਗੇ ਜੀ, ਅਸੀਂ ਮੈਜੋਰਟੀ ਦੇ ਨਾਲ ਨੇ। ਅਸੀਂ ਕਾਉਂਸਲਰ ਦੇ ਵਿੱਚ ਵੀ ਬਾਰਾਂ ਸੱਤ ਉੱਨੀ ਕਾਉਂਸਲਰ ਨੇ ਤੇ ਪੈਂਤੀ ਚੋਂ ਉੱਨੀ ਅਸੀਂ ਮੈਜੋਰਟੀ ਰੱਖ ਰਹੇ ਹਾਂ, ਤਾਂ ਹੀ ਸਾਡਾ ਮੇਅਰ ਬਣਿਆ ਹੈ।
ਹੂੰ
ਦੂਜੇ ਪਾਸੇ ਬਹੁਤ ਲੋਕ ਨੇ ਚੰਡੀਗੜ੍ਹ ਦੇ ਵਿੱਚ ਜਿਹੜੇ ਬੀਜੇਪੀ ਦੀ ਨੀਤੀਆਂ ਤੋਂ ਦੁਖੀ ਆ ਚੁੱਕੇ ਨੇ, ਖਿਲਾਫ ਨੇ ਉਹਨਾਂ ਦੀ ਆਈਡੀਓਲੋਜੀ ਤੋਂ, ਕੰਮ ਤੋਂ। ਉਹਨਾਂ ਨੇ ਤਾਂ ਹੁਣ ਇੱਕ, ਮੈਂ ਹਿੰਦੂ ਹਾਂ,
ਮੈਂ ਸਵਾਲ ਲੈਣ ਲੱਗਿਆ ਸੀਗਾ ਇਹ।
ਮੈਂ ਬ੍ਰਾਹਮਣ ਆ, ਹਿੰਦੂ ਆ, ਪਰ ਮੈਂ ਦੇਖਦਾ ਉਹਨਾਂ ਦੀ ਮੀਟਿੰਗਸ ਦੇ ਵਿੱਚ ਜਿਵੇਂ ਪਤਾ ਲੱਗਦਾ ਸਾਨੂੰ, ਉਹ ਕਹਿੰਦੇ ਤੁਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਕੋਈ ਮੁੱਦਾ ਨਹੀਂ ਚੱਕਣਾ, ਸਿਰਫ ਤੁਸੀਂ ਰਾਮ ਮੰਦਿਰ ਦੇ ਨਾਂ ਤੇ ਵੋਟ ਪਾਣੀ।
ਮੈਂ ਆ ਰਿਹਾ ਸੀ ਇਸ ਸਵਾਲ ਤੇ।
ਰਾਮ ਮੰਦਿਰ ਦੇ ਨਾਂ ਤੇ ਵੋਟ ਪਾਣੇ ਨੇ। ਲੋਕ ਨੇ ਸਾਡੇ ਸੈਂਟੀਮੈਂਟ ਜੁੜੇ ਹੋਏ ਨੇ। ਅਸੀਂ ਅਸੀਂ ਮੈਂ ਆਪ ਹਿੰਦੂ ਆ, ਮੰਦਿਰ ਜਾਂਦਾ, ਗੁਰਦੁਆਰੇ ਵੀ ਜਾਂਦੇ ਆ, ਜਿੱਥੇ ਸਕੂਨ ਮਿਲਦਾ ਜਾਂਦੇ ਆ, ਕੋਈ ਇਸ਼ੂ ਨਹੀਂ ਹੈ। ਪਰ ਕੀ ਵੋਟ ਮੰਗਣਾ ਸਹੀ ਹੈ ਕਿ ਰਾਮ ਮੰਦਿਰ ਨਾਂ ਤੇ ਵੀ ਅੱਛਾ ਰਾਮ ਮੰਦਿਰ ਖੁਲਵਾਇਆ, ਇਹ ਇਹ ਇਹਨੂੰ ਯੂਜ਼ ਕਰਨਾ ਸਹੀ ਹੈ? ਤੁਸੀਂ ਇੱਕ ਹੋਰ ਮੈਂ ਬੜਾ ਸੈਂਸਿਟਿਵ ਟੌਪਿਕ ਲੈ ਕੇ ਆ ਰਿਹਾ, ਤੁਸੀਂ ਦੇਖਿਓ ਹੁਣ ਆਰਟੀਕਲ ਤਿੰਨ ਸੌ ਸੱਤਰ ਫਿਲਮ ਆਈ ਹੈ ਜਾਂ ਹੋਰ ਵੀ ਫਿਲਮਾਂ ਆ ਰਹੀਆਂ ਨੇ, ਤੁਸੀਂ ਇਹਨਾਂ ਦੀ ਟਾਈਮਿੰਗ ਦੇਖੋ ਮੂਵੀਜ਼ ਦੀ, ਇਲੈਕਸ਼ਨ ਤੋਂ ਤਿੰਨ ਮਹੀਨੇ ਪਹਿਲਾਂ ਮੂਵੀ ਆ ਰਹੀ ਹੈ। ਤੁਸੀਂ ਬੀਜੇਪੀ ਦੀ ਮੈਨੇਜਮੈਂਟ ਦੇਖੋ ਕਿਵੇਂ ਸਾਲ ਡੇਢ ਸਾਲ ਪਹਿਲਾਂ, ਇਹਨਾਂ ਦੋ ਸਾਲ ਪਹਿਲਾਂ ਡਾਇਰੈਕਟਰਸ ਨੂੰ ਕੰਟੈਕਟ ਕੀਤਾ ਹੋਣਾ ਵੀ ਇਸ ਤਰੀਕੇ ਦੇ ਸੈਂਸਿਟਿਵ ਇਸ਼ੂਜ਼ ਤੇ ਜਿੱਥੇ ਅਸੀਂ ਬੀਜੇਪੀ ਨੂੰ ਦਿਖਾਣਾ ਵੀ ਬੀਜੇਪੀ ਨੇ ਦੇਸ਼ ਦੇ ਵਿੱਚ ਇਹ ਕੀਤਾ ਸੀਗਾ, ਤੁਸੀਂ ਮੂਵੀ ਬਣਾਣੀ ਹੈ। ਇਸ ਤਰੀਕੇ ਨਾਲ ਬੀਜੇਪੀ ਮੈਨੇਜ ਕਰ ਰਹੀ ਹੈ।
ਗਾਲਿਬ ਸਾਹਿਬ, ਇੱਕ ਸਵਾਲ ਹੈ, ਤੁਸੀਂ ਕਹਿ ਰਹੇ ਹੋ ਕਿ ਰਾਮ ਮੰਦਿਰ ਦੇ ਇਹ ਜਿਹੜਾ ਵੋਟਾਂ ਮੰਗ ਰਹੇ ਨੇ, ਤੁਹਾਨੂੰ ਪਤਾ ਹੈ ਬੀਜੇਪੀ ਲਗਾਤਾਰ ਲੰਬੇ ਸਮੇਂ ਤੋਂ ਰਾਮ ਮੰਦਿਰ ਦਾ ਮੁੱਦਾ ਉਠਾ ਰਹੀ ਹੈ। ਲਗਾਤਾਰ ਬੀਜੇਪੀ ਦੀ ਸਿਆਸਤ ਹੈ ਉਹ ਰਾਮ ਮੰਦਿਰ ਦੇ ਇਰਦ ਗਿਰਦ ਘੁੰਮਦੀ ਹੈ। ਜੋ ਕਦੇ ਪਹਿਲਾਂ ਨਹੀਂ ਹੋਇਆ ਉਹ ਨਰਿੰਦਰ ਮੋਦੀ ਦੇ ਇਸ ਟੈਨਿਓਰ ਦੇ ਵਿੱਚ ਹੋਇਆ, ਵੱਡਾ ਭਵਯ ਰਾਮ ਮੰਦਿਰ ਬਣਿਆ। ਸਿਆਸਤ ਦੇ ਵਿੱਚ ਜੋ ਵੀ ਕਦਮ ਪੁੱਟਿਆ ਜਾਂਦਾ ਉਹ ਰਾਜਨੀਤਿਕ ਹੁੰਦਾ। ਅਗਰ ਉਹ ਇਸ ਚੀਜ਼ ਦਾ ਫਾਇਦਾ ਲੈਣਾ ਚਾਹੁੰਦੇ ਨੇ ਤਾਂ ਇਸ ਦੇ ਵਿੱਚ ਤੁਹਾਨੂੰ ਤੇ ਤੁਹਾਡੀ ਪਾਰਟੀ ਨੂੰ ਕੀ ਦਿੱਕਤ ਹੈ?
ਬਿਲਕੁਲ ਦਿੱਕਤ ਹੈ ਜੀ। ਧਰਮ ਦੇ ਨਾਂ ਤੇ ਕੋਈ ਵੀ ਪਾਰਟੀ, ਕੋਈ ਵੀ ਇਨਸਾਨ ਵੋਟਾਂ ਲਊਗਾ, ਉਹ ਕਿੱਥੇ ਤੱਕ ਜਾਇਜ਼ ਹੈ? ਹੁਣ ਕੋਡ ਆਫ ਕੰਡਕਟ ਲੱਗ ਗਿਆ, ਕੋਈ ਗੁਰਦੁਆਰੇ ਮੰਦਿਰ ਮੀਟਿੰਗਾਂ ਤਾਂ ਨਹੀਂ ਹੁੰਦੀ।
ਹੂੰ
ਕਿਸੇ ਗੁਰਦੁਆਰੇ ਮੰਦਿਰ, ਸਿੱਖੀ, ਹਿੰਦੂ, ਕਿਸੇ ਧਰਮ ਦੇ ਨਾਂ ਤੇ ਤਾਂ ਨਹੀਂ ਅਸੀਂ ਵੋਟ ਮੰਗ ਸਕਦੇ। ਉਹ ਤਾਂ ਪ੍ਰੋਪਰ ਕਹਿ ਰਹੇ ਆ। ਇਹ ਨਾ ਇਨਡਾਇਰੈਕਟ, ਇਹ ਇਨਡਾਇਰੈਕਟ ਕੈਂਪੇਨਿੰਗ ਹੁੰਦੀ ਹੈ, ਇਹਨੂੰ ਸਮਝਣਾ ਪੈਣਾ ਹੈ।
ਉਹ ਤਾਂ ਡਾਇਰੈਕਟਲੀ ਉਹ ਕਰ ਰਹੇ ਨੇ,
ਡਾਇਰੈਕਟਲੀ ਵੀ ਕਰ ਰਹੇ, ਉਹ ਤਾਂ ਉਹਨਾਂ ਦੇ ਖਿਲਾਫ ਹੁਣ ਕਿਵੇਂ ਸਿਸਟਮ, ਤੁਸੀਂ ਸਾਰਾ ਸਿਸਟਮ ਉਹਨਾਂ ਦੇ ਨਾਲ ਹੈ, ਈਡੀ, ਸੀਬੀਆਈ, ਹਰ ਗਵਰਨਮੈਂਟ ਏਜੰਸੀ ਉਹਨਾਂ ਦੇ ਨਾਲ ਹੈ, ਕਿਵੇਂ ਟੈਕਲ ਕਰੋਗੇ? ਇੱਕ ਪਾਸੇ ਤਾਂ ਇੰਨੀ ਪਾਵਰ ਹੈ, ਇਲੈਕਟੋਰਲ ਬੌਂਡਸ ਦੇਖੋ ਤੁਸੀਂ, ਕੋਈ ਜਵਾਬ ਹੈ? ਕਿਸੇ ਮੀਡੀਆ ਚੈਨਲ ਨੇ ਅੱਜ ਦਿਖਾਇਆ? ਬਾਰਾਂ ਦਿਨ ਤੋਂ ਇੱਕ ਆਪਣੇ ਉੱਥੇ ਲੇਕ ਤੇ ਉਹ ਆਪਣਾ ਭੁੱਖ ਹੜਤਾਲ ਤੇ ਬੈਠੇ ਹੈ, ਜਿਨ੍ਹਾਂ ਨੇ ਥ੍ਰੀ ਇਡੀਅਟਸ ਦਾ ਉਹਨਾਂ ਦੇ ਡਾਕੂਮੈਂਟਰੀ ਬਣੀ ਸੀਗੀ, ਥ੍ਰੀ ਇਡੀਅਟਸ ਦੇ ਵਿੱਚ ਅਮੀਰ ਖਾਨ ਨੇ ਜਿਨ੍ਹਾਂ ਦਾ ਰੋਲ ਨਿਭਾਇਆ ਸੀਗਾ, ਬਾਰਾਂ ਦਿਨ ਤੋਂ ਭੁੱਖੇ ਬੈਠੇ ਹੈ, ਲੇਕ ਤੇ ਬੈਠੇ ਹੈ। ਕਿਸੇ ਨੇ ਮੁੱਦਾ ਚੱਕਿਆ? ਨੈਸ਼ਨਲ ਮੀਡੀਆ ਨੇ ਇੱਕ ਵੀ ਜਣੇ ਨੇ ਨਹੀਂ ਚੱਕਿਆ। ਕਿਉਂਕਿ ਅੱਜ ਕੱਲ ਕੀ ਹੈ, ਮੀਡੀਆ ਕੀ ਹੈ, ਜੇ ਸਰਕਾਰ ਦੇ ਖਿਲਾਫ ਦੀ, ਨੈਸ਼ਨਲ ਮੀਡੀਆ ਕੀ ਹੈ, ਸਰਕਾਰ ਦੇ ਖਿਲਾਫ ਦੀ ਚੀਜ਼ ਦਿਖਾ ਦਿਖਾਉਂਦਾ ਨਹੀਂ ਹੈ, ਰਾਜ਼ੀ ਨਹੀਂ ਹੈ। ਤਾਂ ਜਦ ਇਸ ਤਰੀਕੇ ਨਾਲ ਤੁਸੀਂ ਇੰਨਾ ਕੁਝ ਮੈਨੇਜ ਕੀਤਾ ਹੋਇਆ ਹੈ, ਹੁਣ ਇਹਨਾਂ ਨੂੰ ਕਿਹਾ ਲੋਕਲ ਲੋਕਲ ਕਾਉਂਸਲਰਸ ਤੇ ਸਾਰਿਆਂ ਨੂੰ, ਮੈਂ ਯੂਨੀਵਰਸਿਟੀ ਦੀ ਗੱਲ ਦੱਸਦਾ, ਏਬੀਵੀਪੀ ਪਾਰਟੀ ਇਹਨਾਂ ਦੀ ਸਟੂਡੈਂਟ ਵਿੰਗ ਹੈ, ਏਬੀਵੀਪੀ ਨੇ ਆਪਣੇ ਬੱਚਿਆਂ ਨੂੰ ਕਿਹਾ ਅਸੀਂ ਤੁਹਾਨੂੰ ਰਾਮ ਮੰਦਿਰ ਦੇ ਦਰਸ਼ਨ ਕਰਾਵਾਂਗੇ ਫ੍ਰੀ ਆਫ ਕੋਸਟ।
ਹੂੰ
ਲੋਕਾਂ ਨੂੰ ਲੋਕਲ ਆਪਣੇ ਏਰੀਏ ਚੋਂ ਐਮਐਲਏਆਂ ਨੂੰ ਕਿਹਾ ਵੀ, ਕਾਉਂਸਲਰਾਂ ਨੂੰ ਕਿਹਾ, ਸਰਪੰਚਾਂ ਨੂੰ ਕਿਹਾ, ਬੱਸਾਂ ਭਰ ਭਰ ਲੈ ਕੇ ਜਾਓ ਅਯੋਧਿਆ, ਫ੍ਰੀ ਆਫ ਕੋਸਟ ਤੁਸੀਂ ਦਰਸ਼ਨ ਕਰਾਣੇ ਆ।
ਹੂੰ ਚੰਗੀ ਗੱਲ ਨਹੀਂ ਹੈ।
ਇਹ ਚੰਗੀ ਗੱਲ ਹੈ ਬਿਲਕੁਲ। ਇਸ ਟਾਈਮ ਬਸ ਉਹ ਜ਼ਰੂਰ ਕਰਾਵਾਂਗੇ, ਬਟ ਇਲੈਕਸ਼ਨ ਤੋਂ ਬਾਅਦ ਕਰਾ ਲਾਂਗੇ, ਹੁਣੇ ਸ਼ਾਇਦ ਇੰਪ੍ਰੈਸ ਕਰਨ ਦੀ ਲੋੜ ਨਹੀਂ ਹੈ, ਕਿਉਂ ਸਾਰਾ ਕੁਝ ਹੁਣੇ ਕਰਨਾ ਹੈ।
ਤੁਸੀਂ ਵੀ ਕਰਾਓ।
ਦੋ ਹਜ਼ਾਰ ਚੌਵੀ ਤੇ ਇਲੈਕਸ਼ਨ ਤੋਂ ਬਾਅਦ ਦਰਸ਼ਨ ਦੇਖ ਲਾਂਗੇ ਕਿੰਨੇ ਕਰਾਉਂਦੇ ਆ। ਇਸ ਇਹ ਇੱਕ ਇੱਕ ਕੈਂਪੇਨਿੰਗ ਕਰਨ ਦਾ ਇਨਡਾਇਰੈਕਟ ਤਰੀਕਾ ਹੁੰਦਾ ਹੈ, ਭਜਨ ਮੰਡਲੀਆਂ ਬਣਾ ਕੇ ਉਹਨਾਂ ਤੋਂ ਕੈਂਪੇਨਿੰਗ ਕਰਾਉਣਾ, ਆਪਣੀ ਲੇਡੀਜ਼ ਨੂੰ ਭਜਨ ਮੰਡਲੀਆਂ ਦੇ ਵਿੱਚ ਉਹਨਾਂ ਦੇ ਨਾਂ ਪਵਾਉਣੇ ਵੀ ਤੁਸੀਂ ਉੱਥੇ ਪਾਰਟੀ ਦੀ ਗੱਲ ਕਰਨੀ ਹੈ। ਇੱਕ ਟੈਗ ਲਾਤਾ ਵੀ ਕਾਂਗਰਸ ਐਂਟੀ ਹਿੰਦੂ ਪਾਰਟੀ ਹੈ, ਕਾਂਗਰਸ ਹਿੰਦੂਆਂ ਦੇ ਨਾਲ ਨਹੀਂ ਹੈ, ਕਾਂਗਰਸ ਮਾਈਨੋਰਟੀ ਦੇ ਨਾਲ ਹੈ, ਕਾਂਗਰਸ ਹਰ ਧਰਮ ਦੇ ਨਾਲ ਹੈ, ਪਰ ਹਿੰਦੂਆਂ ਦੇ ਨਾਲ ਨਹੀਂ ਹੈ। ਹਿੰਦੂ ਖਤਰੇ 'ਚ ਹੈ, ਜਿੱਥੇ ਅੱਸੀ ਨੱਬੇ ਕਰੋੜ ਪੋਪੂਲੇਸ਼ਨ ਸਾਡੀ ਇੱਕ ਸੌ ਚਾਲੀ ਕਰੋੜ 'ਚੋਂ ਹਿੰਦੂ ਹੈ, ਕਦੇ ਹਿੰਦੂ ਖਤਰੇ 'ਚ ਹੋ ਸਕਦੇ ਆ? ਹਿੰਦੂਆਂ ਨੂੰ ਵੀ ਇਹ ਥ੍ਰੈਟ ਹੈ ਵੀ ਅਸੀਂ ਖਤਰੇ 'ਚ ਹੈ। ਕਿਵੇਂ? ਮੈਂ ਸਮਝਦਾ ਇੰਡੀਆ ਦੇ ਵਿੱਚ ਕੋਈ ਧਰਮ ਖਤਰੇ ਦੇ ਵਿੱਚ ਨਹੀਂ ਹੈ, ਇਹ ਤਾਂ ਬਾਹਰ ਪੋਰਟਰੇ ਕੀਤਾ ਜਾਂਦਾ ਵੀ ਖਤਰੇ ਦੇ ਵਿੱਚ ਹੈ, ਤਾਂ ਹੀ ਤਾਂ ਆਪਸੀ ਤਾਲਮੇਲ ਖਰਾਬ ਹੋਊਗਾ। ਕਿਤੇ ਅਸੀਂ ਦੇਖਦੇ ਹਾਂ ਚੰਡੀਗੜ੍ਹ ਜਾਂ ਕਿਤੇ ਬਾਹਰ ਜਾਂਦੇ ਕਿੰਨਾ ਪਿਆਰ ਨਾਲ ਅਸੀਂ ਮਲੇਰਕੋਟਲੇ ਜਾਓ, ਮੁਸਲਮਾਨ ਰਹਿੰਦੇ ਆ। ਕਦੇ ਕੋਈ ਤੁਸੀਂ ਡਿਸਪਿਊਟ ਦੀ ਪੰਜਾਬ ਦੇ ਵਿੱਚ ਤੁਸੀਂ ਪਿਛਲੇ ਕਾਫੀ ਸਮੇਂ ਦਾ ਇਤਿਹਾਸ ਚੱਕ ਲਓ, ਕਦੇ ਦੇਖਿਆ ਕਦੇ ਕਿਸੇ ਸਿੱਖ ਬੰਦੇ ਨੇ ਜਾਂ ਹਿੰਦੂ ਬੰਦੇ ਨੇ ਮੁਸਲਮਾਨਾਂ ਨੂੰ ਤੰਗ ਕੀਤਾ ਮਲੇਰਕੋਟਲੇ ਦੇ ਵਿੱਚ?
ਪੰਜਾਬ ਇੱਕ ਸਿੱਖ ਡੋਮੀਨੇਟਿੰਗ ਸਟੇਟ ਹੋਣ ਦੇ ਬਾਵਜੂਦ ਉੱਥੇ ਮੁਸਲਮਾਨ ਬੜੀ ਖੁਸ਼ਹਾਲੀ ਦੇ ਨਾਲ ਰਹਿ ਰਹੇ ਹੈ, ਕੋਈ ਕਦੇ ਡਿਸਪਿਊਟ ਦੀ ਗੱਲ ਨਹੀਂ ਆਈ। ਫੇਰ ਤੁਸੀਂ ਇੰਡੀਆ ਦੇ ਵਿੱਚ ਇਹ ਮੈਸੇਜ ਕਿਉਂ ਦਿੰਦੇ ਹੋ ਵੀ ਫਲਾਣੇ ਧਰਮ ਦਾ ਬੰਦਾ ਖੁਸ਼ ਨਹੀਂ ਹੈ, ਇਹ ਮਾਈਨੋਰਟੀ ਹੈ, ਇਹ ਤੰਗ ਹੋ ਰਿਹਾ? ਮੋਬ ਲਿੰਚਿੰਗ ਦੀ ਜਿੰਨੀ ਐਕਟੀਵਿਟੀਜ਼, ਜਿੰਨੀ ਨਿਊਜ਼ ਅਸੀਂ ਦੋ ਹਜ਼ਾਰ ਚੌਦਾਂ ਤੋਂ ਬਾਅਦ ਸੁਣ ਰਹੇ ਹਾਂ, ਪਹਿਲਾਂ ਨਹੀਂ ਸੁਣੀਆਂ ਸੀਗੀਆਂ। ਆ ਕਿਉਂ ਸੁਣਦੇ ਨੇ? ਕਿਉਂਕਿ ਇਹਨਾਂ ਨੇ ਆਪਸੀ ਇੰਨਾ ਇੰਨੀ ਡਿਫਰੈਂਸਿਸ ਕ੍ਰੀਏਟ ਕਰਤੇ ਆ ਵੀ ਕਦੇ ਕਹਿ ਦਿੰਦੇ ਸਿੱਖ ਨਹੀਂ, ਸਿੱਖ ਖਤਰੇ 'ਚ ਹੈ, ਫਿਰ ਜਦੋਂ ਆਂਦਾ ਕਿਸੇ ਸਟੇਟ 'ਚ ਕਹਿੰਦੇ ਹਿੰਦੂ ਖਤਰੇ 'ਚ ਹੈ, ਫਿਰ ਕਿਤੇ ਕਹਿ ਦੇਣਗੇ ਮੁਸਲਮਾਨ ਖਤਰੇ 'ਚ ਹੈ, ਫਿਰ ਕ੍ਰਿਸਚੀਅਨ ਖਤਰੇ 'ਚ ਹੈ। ਇਹ
ਉਹ ਤਾਂ ਕਲੀਅਰ ਨੇ ਨਾ। ਉਹ ਤਾਂ ਅਗਰ ਪਿਛਲਾ ਰਿਕਾਰਡ ਦੇਖ ਲਈਏ ਬੀਜੇਪੀ ਦਾ ਗਾਲਿਬ ਸਾਹਿਬ, ਉਹ ਤਾਂ ਮੁਸਲਮਾਨ ਮੁਸਲਮਾਨਾਂ ਨੂੰ ਟਿਕਟ ਵੀ ਨਹੀਂ ਦਿੰਦੇ। ਉਹਨਾਂ ਦਾ ਤਾਂ ਏਜੰਡਾ ਕਲੀਅਰ ਹੈ। ਉਹ ਕਹਿੰਦੇ ਅਸੀਂ ਆਪਣੇ ਧਰਮ ਦੀ, ਇਹਦੇ ਵਿੱਚ ਹਰਜ਼ ਵੀ ਕੀ ਹੈ ਗਾਲਿਬ ਸਾਹਿਬ? ਅਗਰ ਕੋਈ ਬੰਦਾ ਆਪਣੀ ਕਮਿਊਨਿਟੀ ਨੂੰ ਉੱਪਰ ਚੱਕਣਾ ਚਾਹੁੰਦਾ ਹੈ ਤਾਂ ਇਹਦੇ ਵਿੱਚ ਦਿੱਕਤ ਕੀ ਹੈ?
ਬਿਲਕੁਲ, ਦੇਖੋ ਜੀ, ਦਿੱਕਤ ਇਹ ਹੈ, ਸਭ ਤੋਂ ਪਹਿਲਾਂ ਤਾਂ ਸਾਡਾ ਦੇਸ਼ ਸੈਕੂਲਰ ਹੈ, ਹਰ ਧਰਮ ਦਾ ਇਨਸਾਨ ਇੱਥੇ ਰਹਿੰਦਾ ਹੈ, ਛੱਤੀ ਬਰਾਦਰੀ ਇੱਥੇ ਰਹਿੰਦੀ ਹੈ। ਬੜਾ ਸਾਡਾ ਦੇਸ਼ ਕੋਈ ਇੱਕ ਦੇਸ਼ ਐਵੇਂ ਦਾ ਦੇਸ਼ ਨਹੀਂ ਹੈ ਕਿ ਨਾਰਮਲ ਦੇਸ਼ ਹੈ, ਇੱਕ ਆਪਣੇ ਆਪ 'ਚ ਯੂਰਪ ਹੈ।
ਹੂੰ
ਇਹਦੇ ਵਿੱਚ ਵੱਖਰੇ ਵੱਖਰੇ ਸਟੇਟਸ ਨੇ, ਵੱਖਰੇ ਵੱਖਰੇ ਕਲਚਰ ਨੇ। ਆਪਣੇ ਧਰਮ ਨੂੰ ਉੱਪਰ ਲੈ ਕੇ ਜਾਓ, ਜ਼ਰੂਰ ਲੈ ਕੇ ਜਾਓ, ਪਰ ਦੂਜੇ ਨੂੰ ਨੀਵਾਂ ਨਾ ਦਿਖਾਓ। ਇੱਕ ਹੋਰ, ਪੋਲੀਟੀਸ਼ੀਅਨ ਕਾਹਦੇ ਲਈ ਹੁੰਦੇ ਆ? ਪੋਲੀਟੀਸ਼ੀਅਨ ਰੋਲ ਮਾਡਲ ਹੈ ਸੋਸਾਇਟੀ ਦਾ। ਪੋਲੀਟੀਸ਼ੀਅਨ ਨੂੰ ਵੇਖ ਕੇ ਲੋਕ ਆਪਣੇ ਵਿਊਜ਼ ਚੇਂਜ ਕਰਦੇ ਆ। ਸਾਡੇ ਤੋਂ ਐਕਸਪੈਕਟੇਸ਼ਨ ਹੈ ਲੋਕਾਂ ਦੀ। ਕੱਲ ਕੋਈ ਹੋਰ ਲੋਕ ਪਾਰਲੀਮੈਂਟ ਦੇ ਵਿੱਚ ਬੈਠਣਗੇ, ਕਿ ਉਹ ਜਾ ਕੇ ਕੋਈ ਮੁਸਲਮਾਨ ਬਹਿ ਗਿਆ, ਮੁਸਲਮਾਨ ਮੁਸਲਮਾਨ ਦੀ ਗੱਲ ਕਰੇ, ਕਿ ਕੋਈ ਹਿੰਦੂ ਹਿੰਦੂ ਦੀ ਗੱਲ ਕਰੇ? ਇਹਨਾਂ ਚੀਜ਼ਾਂ ਤੋਂ ਸਾਨੂੰ ਉੱਤੇ ਉੱਠਣਾ ਚਾਹੀਦਾ। ਪੋਲੀਟੀਸ਼ੀਅਨ ਤਾਂ ਯਾਰ ਉਹ ਤਾਂ ਕਹਿ ਹੀ ਨਹੀਂ ਸਕਦਾ ਵੀ ਮੈਂ ਪਾਰਟਿਕੂਲਰ ਧਰਮ ਦਾ, ਉਹ ਤਾਂ ਸਾਰੀਆਂ ਚੀਜ਼ਾਂ ਛੱਡ ਕੇ ਅਸੀਂ ਉਸ ਲੈਵਲ ਤੋਂ ਉੱਤੇ ਹੋ ਜਾਂਦੇ ਆ। ਇਨਸਾਨ ਨੂੰ ਇਨਸਾਨ ਦੇ ਨਜ਼ਰੀਏ ਨਾਲ ਦੇਖਣਾ ਚਾਹੀਦਾ ਹੈ। ਹਿੰਦੂ, ਸਿੱਖ, ਮੁਸਲਮਾਨ, ਈਸਾਈ, ਕੁਝ ਵੀ ਇਹ ਚੀਜ਼ਾਂ ਛੱਡ ਕੇ ਅਸੀਂ ਇਨਸਾਨ ਦੇ ਨਜ਼ਰੀਏ ਨਾਲ ਨਹੀਂ ਦੇਖ ਸਕਦੇ? ਕੀ ਅਸੀਂ ਜਦੋਂ ਦੋਸਤੀ ਯਾਰੀ ਬਣਾਉਂਦੇ ਧਰਮ ਜਾਤਾਂ ਦੇਖਦੇ ਨੇ? ਕੀ ਅਸੀਂ ਬਲੱਡ ਲੈਂਦੇ ਧਰਮ ਜਾਤਾਂ ਦੇਖਦੇ ਨੇ? ਜਦੋਂ ਮੇਰੇ ਪਾਰਟਿਕੂਲਰ ਸੈਕਸ਼ਨ ਨੂੰ ਮੈਂ ਇੰਪ੍ਰੈਸ ਕਰਨਾ ਹੋਇਆ, ਮੈਂ ਕਹਿ ਦੂੰਗਾ ਜੀ ਮੈਨੂੰ ਤਾਂ ਮੇਰੇ ਸੈਕਸ਼ਨ ਦੀ ਵੋਟਾਂ ਚਾਹੀਦੀਆਂ ਨੇ, ਮੈਂ ਤਾਂ ਹਿੰਦੂਆਂ ਦੀ ਗੱਲ ਕਰੂੰਗਾ। ਇਹ ਗਲਤ ਹੈ। ਇਹ ਬਹੁਤ ਇੱਕ ਇੱਕ ਚੰਗੀ ਪੋਲਿਟਿਕਸ ਨਹੀਂ ਹੈ। ਤੁਸੀਂ ਸ਼ਾਇਦ ਐਮਐਲਏ ਐਮਪੀ ਬਣ ਜਾਓਗੇ, ਚੰਗੇ ਪੋਲੀਟੀਸ਼ੀਅਨ ਨਹੀਂ ਬਣ ਸਕਦੇ ਦੇਸ਼ ਦੇ ਲਈ।
ਪਰ ਲਾਸਟ ਸਵਾਲ ਹੈ, ਕਹਿੰਦੇ ਜੰਗ ਤੇ ਮੁਹੱਬਤ 'ਚ ਹਰ ਚੀਜ਼ ਜਾਇਜ਼ ਹੁੰਦੀ ਹੈ।
ਬਿਲਕੁਲ ਜਾਇਜ਼ ਹੈ, ਮੈਂ ਕਹਿੰਦਾ ਹਰ ਚੀਜ਼ ਜਾਇਜ਼ ਹੈ, ਪਰ ਸ਼ਾਇਦ ਇੰਨੀ ਵੀ ਬਿਲੋ ਦਾ ਬੈਲਟ ਨਹੀਂ ਡਿੱਗਣਾ ਚਾਹੀਦਾ। ਤੁਸੀਂ ਦੇਖੋ, ਲੀਡਰ ਬਣ ਜਾਓਗੇ ਬਟ ਤੁਸੀਂ ਉਹ ਆਪਣਾ ਨਾਂ ਨਹੀਂ ਕਮਾ ਸਕਦੇ, ਇੱਜ਼ਤ ਨਹੀਂ ਕਮਾ ਸਕਦੇ। ਪੋਲੀਟੀਸ਼ੀਅਨ, ਮੈਂ ਇਹੋ ਜਿਹੇ ਅਸੂਲਨ ਪੋਲੀਟੀਸ਼ੀਅਨ ਵੀ ਦੇਖੇ ਜੋ ਆਪਣੇ ਅਸੂਲਾਂ ਦੇ ਨਾਲ ਉਹਨਾਂ ਨੇ ਚੰਗੀ ਰਾਜਨੀਤੀ ਕੀਤੀ ਹੈ, ਉਹ ਸ਼ਾਇਦ ਬਹੁਤ ਵੱਡੇ ਮੁਕਾਮ ਤੇ ਨਹੀਂ ਬਣੇ। ਕੋਈ ਜਿਹਦੀ ਕਹਿੰਦੇ ਆ ਜਿਹਦੀ ਜੋ ਸਪਾਈਨਲੈਸ ਇਨਸਾਨ ਹੁੰਦਾ ਹੈ, ਸ਼ਾਇਦ ਉਹ ਬਹੁਤ ਜ਼ਿਆਦਾ ਅੱਗੇ ਜਾਂਦਾ ਹੈ, ਜੋ ਜੋ ਬਹੁਤ ਜਲਦੀ ਝੁਕਦਾ ਹੈ, ਪਰ ਸ਼ਾਇਦ ਜਿਹਦੀ ਰੀੜ੍ਹ ਦੀ ਹੱਡੀ ਮਜ਼ਬੂਤ ਹੈ ਉਹ ਜ਼ਿਆਦਾ ਅੱਗੇ ਨਹੀਂ ਜਾ ਸਕਦਾ। ਪਰ ਜਿੰਨਾ ਪ੍ਰਮਾਤਮਾ ਨੇ ਦੇਤਾ ਉਹ ਚੰਗਾ ਹੁੰਦਾ ਹੈ। ਜੇ ਕੋਈ ਹਜ਼ਾਰ ਚੰਗ ਮਾੜੇ ਲੋਕ ਨੇ, ਜੇ ਇੱਕ ਚੰਗਾ ਇਨਸਾਨ ਇੱਕ ਇੱਕ ਚੰਗਾ ਇਨਸਾਨ ਵੀ ਹੈ ਨਾ, ਤਾਂ ਲੋਕਾਂ ਦੀ ਐਕਸਪੈਕਟੇਸ਼ਨ ਉਹਦੇ ਤੋਂ ਹੈ, ਤਾਂ ਹੀ ਇਹ ਦੁਨੀਆ ਚੱਲ ਰਹੀ ਹੈ, ਕਿਉਂਕਿ ਜੋ ਇਮਾਨਦਾਰ ਲੋਕ ਨੇ ਉਹ ਜ਼ਿਆਦਾ ਕੰਟਰੀਬਿਊਟ ਕਰਦੇ ਆ ਦੁਨੀਆ ਦੇ ਵਿੱਚ। ਲੋਕਾਂ ਦੀ ਐਕਸਪੈਕਟੇਸ਼ਨ ਇਮਾਨਦਾਰੀ ਦੇ ਨਾਲ ਹੈ, ਧੋਖੇਬਾਜ਼ਾਂ ਦੇ ਨਾਲ ਉਹਨਾਂ ਦੀ ਐਕਸਪੈਕਟੇਸ਼ਨ ਉਸ ਤਰੀਕੇ ਦੀ ਨਹੀਂ।
ਬਹੁਤ ਮਿਹਰਬਾਨੀ ਸਮਾਂ ਦੇਣ ਦੇ ਲਈ। ਸੋ ਸਚਿਨ ਗਾਲਿਬ ਨੌਜਵਾਨ ਆਗੂ ਨੇ ਚੰਡੀਗੜ੍ਹ ਕਾਂਗਰਸ ਦੇ ਵਿੱਚ, ਤੇ ਬਹੁਤ ਵੱਡੀ ਗੱਲ ਆਖੀ ਗਈ ਹੈ, ਕਹਿੰਦੇ ਐਮਐਲਏ ਐਮਪੀ ਬਣਨਾ ਬਹੁਤ ਛੋਟੀ ਚੀਜ਼ ਹੈ, ਲੀਡਰ ਬਣਨਾ ਬਹੁਤ ਵੱਡਾ ਹੈ। ਕਈ ਵਾਰ ਬਹੁਤ ਵਾਰ ਲੋਕ ਐਮਐਲਏ, ਐਮਪੀ ਜਿਹੜੇ ਬਣ ਜਾਂਦੇ ਨੇ, ਪਰ ਲੀਡਰ ਦੇ ਰੁਤਬੇ ਤੱਕ ਪਹੁੰਚਣਾ ਬਹੁਤ ਮੁਸ਼ਕਿਲ ਹੈ। ਖਾਸ ਤੌਰ ਤੇ ਖੁੱਲ੍ਹ ਕੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਅਲਾਈਅੰਸ ਬਾਰੇ ਵੀ ਕਿਹਾ ਗਿਆ, ਕਹਿੰਦੇ ਚੰਡੀਗੜ੍ਹ ਦੇ ਵਿੱਚ ਅਲਾਈਅੰਸ ਹੈ ਤਾਂ ਮੋਹਾਲੀ ਦੇ ਵਿੱਚ ਸਾਡਾ ਅਲਾਈਅੰਸ ਨਹੀਂ ਹੈਗਾ। ਤਾਂ ਕਿਤੇ ਨਾ ਕਿਤੇ ਪਾਰਟੀਆਂ ਨੂੰ ਜਿਹੜਾ ਇੰਟਰਨਲ ਜ਼ਰੂਰ ਸੋਚਣਾ ਚਾਹੀਦਾ। ਹੁਣ ਜਿਸ ਤਰ੍ਹਾਂ ਦੀ ਸਿਆਸਤ ਦੇਸ਼ ਦੇ ਵਿੱਚ ਹੋ ਰਹੀ ਹੈ, ਉਸ ਤੇ ਬਹੁਤ ਸਾਰੇ ਸਵਾਲ ਚੁੱਕੇ ਗਏ ਨੇ। ਕੀ ਦੇਸ਼ ਦੇ ਵਿੱਚ ਹਿੰਦੂ ਖਤਰੇ 'ਚ ਹੈ? ਕਿ ਵਾਕਈ ਹੀ ਨੱਬੇ ਕਰੋੜ ਹਿੰਦੂ ਖਤਰੇ 'ਚ ਹੋ ਸਕਦੇ ਨੇ? ਕਿ ਦੇਸ਼ ਦੇ ਵਿੱਚ ਇਸ ਤਰ੍ਹਾਂ ਦੀ ਰਾਜਨੀਤੀ ਹੋਣੀ ਚਾਹੀਦੀ ਹੈ? ਬਹੁਤ ਸਾਰੇ ਸਵਾਲ ਜਿਹੜੇ ਨੇ, ਇਹਨਾਂ ਤੇ ਖੁੱਲ੍ਹ ਕੇ ਆਪਣੀ ਰਾਏ ਰੱਖੀ ਗਈ ਹੈ। ਕੈਮਰਾਮੈਨ ਅਭਿਸ਼ੇਕ ਨਾਲ ਗਗਨ ਸ਼ੁਕਲਾ।